ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਸਤਿਗੁਰ ਸ਼ਬਦ, ਹਰ ਸੰਗਤ ਜੀਓ, ਆਪ ਸਭ ਨੂੰ ਪਤਾ ਹੀ ਹੈ ਕਿ ਮਹਾਰਾਜ ਪੂਰਨ ਸਿੰਘ ਜੀ ਹਨ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਦੇ ਸ਼ਬਦੀ ਸੁੱਤ ਹਨ। ਮਾਤ ਲੋਕ ਤੇ 994 ਜੁਗ ਚੌਂਕੜੀ ਬਾਅਦ ਇਹ ਸਮਾਂ ਸੁਹਾਵਣਾ ਆਉਂਦਾ ਹੈ, ਜਦੋਂ ਅਕਾਲ ਪੁਰਖ ਦੇਹ ਧਾਰਨ ਕਰਦੇ ਹਨ ਤੇ ਨਾਲ ਹੀ ਨਿਰਗੁਣ ਸਤਿਗੁਰ ਸ਼ਬਦ ਵੀ ਸਰਗੁਣ ਹੋ ਕੇ ਮਾਤ ਲੋਕ ਤੇ ਆਉਂਦਾ ਹੈ। ਜਿਸ ਤਰ੍ਹਾਂ ਕਿ ਮਹਾਰਾਜ ਪੂਰਨ ਸਿੰਘ ਜੀ ਆਏ ਹਨ ਤੇ ਅਕਾਲ ਪੁਰਖ ਦੇ ਹੁਕਮ ਵਿੱਚ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਹੁਕਮ ਦੇ ਵਿੱਚ। ਸਤਿਗੁਰ ਸ਼ਬਦ ਦਾ ਬਿਆਨ 24 ਗ੍ਰੰਥਾਂ ਦੇ ਵਿੱਚ ਹੈ। ਸ਼ਹਾਦਤ ਦੇ ਰਹੇ ਹਨ ਗ੍ਰੰਥ ਕਿ ਉਸਨੇ ਆਪਣਾ ਮਾਲਕ ਪੁਰਖ ਅਕਾਲ ਨੂੰ ਮੰਨਿਆ ਹੈ, ਭਾਵ ਮਹਾਰਾਜ ਸ਼ੇਰ ਸਿੰਘ ਜੀ ਨੂੰ। ਸਤਿਗੁਰ ਸ਼ਬਦ ਮਹਾਰਾਜ ਪੂਰਨ ਸਿੰਘ ਜੀ ਹਨ ਤੇ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਹਨ। ਥੋੜ੍ਹੀ ਜਿਹੀ ਲਿਖਤ ਆ ਹਰ ਸੰਗਤ ਜੀ, ਸਾਰਿਆਂ ਨੇ ਬੜੇ ਹੀ ਧਿਆਨ ਨਾਲ ਸੁਣਨੀ ਹੈ। ਇਸ ਦੇ ਵਿੱਚ ਸਤਿਗੁਰ ਸ਼ਬਦ ਪੁਰਖ ਅਕਾਲ ਨੂੰ ਬੇਨਤੀ ਕਰ ਰਿਹਾ ਹੈ ਕਿ ਮਾਤ ਲੋਕ ਧਰਨੀ ਦੇ ਉੱਤੇ ਕੁਛ ਮਾਰਗ ਪ੍ਰਸਿੱਧ ਕਰਨ ਵਾਸਤੇ ਇਸ ਲਿਖਤ ਵਿੱਚ ਅਸੀਂ ਪੜ੍ਹਾਂਗੇ। ਹਰ ਸੰਗਤ ਜੀ, ਗ੍ਰੰਥ ਨੰਬਰ 20 ਦੀ ਲਿਖਤ ਆ, ਪੰਨਾ ਨੰਬਰ 302 ਆ, 3 ਪੋਹ ਸ਼ਹਿਨਸ਼ਾਹੀ ਸੰਮਤ 2, ਗਿਆਨ ਚੰਦ ਦੀ ਗ੍ਰਹਿ, ਮਿਰਜ਼ਾਪੁਰ, ਧਾਰੀਵਾਲ। ਸਤਿਗੁਰ ਸ਼ਬਦ ਕਹੇ ਪੁਰਖ ਅਕਾਲ, ਵੇਖ ਧਰਨੀ ਧਰਤ ਧੌਲ ਧਵਲ ਦਏ ਦੁਹਾਈਆ। ਸਤਿਗੁਰ ਸ਼ਬਦ ਕਿਸ ਨੂੰ ਆਖ ਰਿਹਾ ਆ? ਪੁਰਖ ਅਕਾਲ ਨੂੰ। ਪੁਰਖ ਅਕਾਲ ਕੌਣ ਹੈ ਸਤਿਗੁਰ ਸ਼ਬਦ ਦਾ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ। ਔਰ ਧਰਨੀ, ਧਰਤ, ਧਵਲ, ਧੌਲ, ਵਸੁਧਾ, ਇਹ ਸਾਰੇ ਨਾਮ ਧਰਤੀ ਮਾਤਾ ਦੇ ਆ। ਅਸਲੀ ਮਾਤਾ ਆ ਸਭ ਦੀ। ਪੂਰਾ ਕਰ ਆਪਣਾ ਇਕਰਾਰ ਕੌਲ, ਵੇਲਾ ਵਕਤ ਦਏ ਗਵਾਹੀਆ। ਸੁਰਤੀ ਅੰਦਰ ਸਤਿਗੁਰ ਹੋ ਕੇ ਮੌਲ, ਸ਼ਬਦੀ ਆਪਣੀ ਰੁੱਤ ਇੱਕ ਸੁਹਾਈਆ। ਮਾਨਵ ਜਾਤੀ ਕਰ ਅਛਲ, ਮਾਨਸ ਰਹੇ ਕੁਰਲਾਈਆ। ਤੂੰ ਮੇਰਾ ਮੈਂ ਤੇਰਾ ਆਤਮ ਪਰਮਾਤਮ ਦਸ ਅਗੰਮਾ ਬੋਲ, ਅਨਬੋਲਤ ਆਪਣਾ ਰਾਗ ਸੁਣਾਈਆ। ਕਾਇਆ ਮੰਦਰ ਅੰਦਰ ਬਿਨ ਜਪਤ ਨਗਾਰਿਓਂ ਵਜਾ ਦੇ ਢੋਲ, ਡੰਕਾ ਇੱਕੋ ਕਰ ਸੁਣਵਾਈਆ। ਘਟ ਨਿਵਾਸੀ ਵਸ ਕੋਲ, ਓਹਲਾ ਪੜਦਾ ਦੇ ਉਠਾਈਆ। ਮਾਇਆ ਮਮਤਾ ਰਹੇ ਕੋਈ ਨਾ ਘੋਲ, ਝਗੜਾ ਦੂਈ ਰਹੇ ਨਾ ਰਾਈਆ। ਤੇਰਾ ਭੇਵ ਨਾ ਜਾਣੇ ਕੋਈ ਪੰਡਤ ਪਾਂਦਾ ਰੌਲ, ਮੁੱਲਾ ਸ਼ੇਖ ਸਮਝ ਕਿਸੇ ਨਾ ਆਈਆ। ਅੰਤ ਅਖੀਰ ਬੇਨਜੀਰ ਲਾ ਸ਼ਰੀਕ ਹਮਦਰਦੀ ਹੋ ਕੇ ਆਪਣਾ ਪਰਦਾ ਖੋਲ। ਹੱਕ ਜਨਾਬ ਨਕਾਬ ਰਹਿਣ ਕੋਈ ਨਾ ਪਾਈਆ। ਦੀਨ ਦੁਨੀ ਤੋਲ ਆਪਣੇ ਤੋਲ, ਨਾਮ ਕੰਡਾ ਸੱਚ ਤਰਾਜੂ ਏਕਾ ਹੱਥ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਬ੍ਰਹਮੰਡ ਖੰਡ ਪੁਰੀ ਲੋਅ ਆਕਾਸ਼ ਪਤਾਲ, ਗਗਨ ਗਨੰਤਰ ਜਿਮੀ ਅਸਮਾਨਾ, ਦੋ ਜਹਾਨਾਂ ਵਾਲੀ ਹੋ ਕੇ ਆਪੇ ਫੋਲ। ਘਟ ਘਟ ਅੰਤਰ ਨਿਰੰਤਰ, ਮੰਤਰ ਆਪਣਾ ਨਾਮ ਜਣਾਈਆ। ਹਰ ਸੰਗਤ ਜੀ, ਇਹ ਲਿਖਤ ਸੀ ਥੋੜੀ ਜੀ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ, ਉਹਨਾਂ ਨੂੰ ਸਤਿਗੁਰ ਸ਼ਬਦ ਨੇ ਬੇਨਤੀ ਜੋ ਕੀਤੀ ਆ ਉਸ ਪਰਥਾਈ। ਹਰ ਸੰਗਤ ਜੀਓ, ਬੇਸ਼ੱਕ ਲਿਖਤ ਦੇ ਵਿੱਚ ਮਹਾਰਾਜ ਪੂਰਨ ਸਿੰਘ ਜੀ ਦਾ ਨਾਮ ਨਹੀਂ ਆਇਆ, ਪਰ ਹੋਰ ਲਿਖਤਾਂ ਵਿੱਚ ਆਉਂਦਾ ਹੈ, ਨਾਮ ਗੋਬਿੰਦ ਧਾਰ ਪੂਰਨ ਦਾ ਰੂਪ ਫੇਰ ਬਦਲ ਕੇ ਆਇਆ ਦੁਬਾਰਾ। ਗੁਰੂ ਅਵਤਾਰ ਸਾਹਿਬਾਨਾਂ ਨੇ ਕਿਹਾ ਕਿ ਜਦੋਂ ਸ਼ਬਦ ਸਤਿਗੁਰੂ ਅਕਾਲ ਪੁਰਖ ਦੇ ਨਾਲ ਆਊਗਾ, ਮਾਤ ਲੋਕ ਤੇ ਸ਼ਰੀਰ ਹੋਵੇਗਾ ਜੱਟ। ਸੋ ਹਰ ਸੰਗਤ ਜੀਓ, ਉਹ ਮਹਾਰਾਜ ਪੂਰਨ ਸਿੰਘ ਜੀ ਹਨ। ਇਸ ਲਿਖਤ ਦੇ ਅਖੀਰ ਵਿੱਚ ਮੋਹਰ ਆਈ ਹੈ। ਇਹ ਜੋ ਮੋਹਰ ਹੈ, ਸੱਚੇ ਪਾਤਸ਼ਾਹ ਅਵਤਾਰ ਚੌਵੀਆਂ ਕਵਿੰਡ ਵਾਲਿਆਂ ਦੀ ਇਹ ਮੋਹਰ ਹੈ, ਭਾਵ ਕਣਕਪੁਰ ਵਾਸੀ ਜੀ ਦੀ ਮੋਹਰ ਹੈ। ਇਹਨਾਂ ਤੋਂ ਪਰੇ ਹੋਰ ਕੋਈ ਨਹੀਂ ਹੈ। ਅਕਾਲ ਪੁਰਖ ਇੱਕ ਹੈ, ਪਰਮੇਸ਼ਵਰ, ਪਾਰਬ੍ਰਹਮ, ਪ੍ਰਭੂ, ਪਰਮਾਤਮਾ, ਈਸ਼ਰ, ਜਗਦੀਸ਼ਰ, ਅੱਲਾ, ਵਾਹਿਗੁਰੂ, ਓਮ, ਖੁਦਾ, ਅਵਿਨਾਸ਼ੀ ਪਰਮਾਤਮਾ, ਵਿਸ਼ਨੂੰ ਭਗਵਾਨ, ਹਰ ਆਦਿ ਅਨੇਕਾਂ ਨਾਵਾਂ ਨਾਲ ਜਾਣਿਆ ਜਾਂਦਾ ਹੈ। ਔਰ ਹੁਣ ਪਰਮੇਸ਼ਰ ਨੇ ਮਾਤ ਲੋਕ ਤੇ ਸਾਨੂੰ ਆਪਣਾ ਨਾਮ ਦੱਸਿਆ ਹੈ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਔਰ ਮੈਂ ਹੀ ਨਿਹਕਲੰਕ ਨਰਾਇਣ ਹਾਂ ਔਰ ਮੈਂ ਹੀ ਆਪਣੇ ਨਾਮ ਦੀ ਜੈ ਕਰਾਈ ਹੈ। ਔਰ ਇਹ ਜਿਹੜੀ ਜੈ ਹੈ, ਚੌਵੀਆਂ ਅਵਤਾਰ ਦੀ ਹੈ, ਕਣਕਪੁਰ ਵਾਸੀ ਜੀ ਦੀ ਜੈ ਹੈ। ਇਸ ਨੂੰ ਇੱਕ ਵਾਰ ਲਗਾਉਣ ਨਾਲ ਹੀ ਜੀਵ ਆਤਮਾ ਸੱਚਖੰਡ ਚਲੀ ਜਾਂਦੀ ਹੈ। ਇਸ ਦੀ ਇੰਨੀ ਵਡਿਆਈ ਹੈ। ਹਰ ਸੰਗਤ ਜੀ, ਗੱਜ ਕੇ ਜੈਕਾਰਾ ਲਾਉਣ ਨਾਲ ਸੱਚੇ ਪਾਤਸ਼ਾਹ ਭਗਤਾਂ ਦੀਆਂ ਗਰਜਾਂ ਪੂਰੀਆਂ ਕਰਦੇ ਹਨ। ਸੱਚੇ ਪਾਤਸ਼ਾਹ ਦੇ ਚਰਨਾਂ ਦੀ ਪ੍ਰੀਤੀ, ਸਦਾ ਦਾ ਸਾਥ, ਸੁਰਤ, ਦਰਸ਼ਨ ਮੰਗਣੇ ਚਾਹੀਦੇ ਹਨ।
ਇਹਨਾਂ ਸ਼ਬਦਾਂ ਨਾਲ ਹੀ ਹਰ ਸੰਗਤ ਜੀ, ਮੈਂ ਸਮਾਪਤੀ ਵੱਲ ਨੂੰ ਵਧਦੀ ਹਾਂ। ਲਿਖਤ ਤੁਸੀਂ ਸੁਣ ਹੀ ਲਿੱਤੀ ਹੈ ਕਿ ਸਤਿਗੁਰ ਸ਼ਬਦ ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਹਨ ਤੇ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਕਣਕਪੁਰ ਵਾਸੀ ਜੀ, ਜਿਨ੍ਹਾਂ ਨੇ ਆਪਣੇ ਆਪ ਨੂੰ ਨਿਹਕਲੰਕ ਨਰਾਇਣ ਨਰ ਅਖਵਾਇਆ। ਚੌਵੀਆਂ ਅਵਤਾਰ, ਸਰਗੁਣ ਤੇ ਨਿਰਗੁਣ ਦੋਨੋਂ ਖੇਲ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ, ਔਰ ਇਹਨਾਂ ਤੋਂ ਪਰੇ ਕੋਈ ਵੀ ਸਮਰੱਥ ਤਾਕਤ ਨਹੀਂ ਹੈ। ਇੱਕੋ ਇੱਕ ਸਮਰੱਥ ਤਾਕਤ ਹੈ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ। ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਰਨਾਂ ਪਾਸੋਂ ਸਦਾ ਹੀ ਰਹਿਮ ਹੀ ਮੰਗਣ ਦੀ ਲੋੜ ਹੈ। ਹਰ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ, ਜੇ ਕੋਈ ਲਿਖਤ ਪੜ੍ਹਦੇ ਸਮੇਂ ਗਲਤੀ ਭੁੱਲ ਚੁੱਕ ਹੋਈ ਹੋਵੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੱਚੇ ਪਾਤਸ਼ਾਹ ਰਹਿਮ ਕਰੇ।